ਦੇਖੋ, ਲਾਅ ਐਂਡ ਆਰਡਰ ਤੇ ਬਿਲਕੁਲ ਇਸ ਵੇਲੇ ਅਹ, ਹੈ ਹੀ ਨਹੀਂਗਾ। ਬਹੁਤ ਮਾੜੇ ਹਾਲਤ ਨੇ ਪੰਜਾਬ ਦੇ ਵਿੱਚ ਇਸ ਵੇਲੇ। ਹਰ ਕੋਈ ਬੰਦਾ ਡਰਿਆ, ਕਿਉਂਕਿ ਜਿਸ ਤਰੀਕੇ ਨਾਲ ਉਹਦਾ ਕਤਲ ਕੀਤਾ ਗਿਆ, ਹੁਣ ਹਰ ਕੋਈ ਬੰਦਾ ਬਹੁਤ ਭੈ 'ਚ ਹੈ। ਖਾਸ ਕਰ ਆਮ ਲੋਕ ਜਿਹੜੇ ਜਿਹੜੇ ਵਪਾਰੀ ਲੋਕ ਨੇ, ਜਿਹੜੇ ਲੋਕ ਸ਼ਾਂਤੀ ਪਸੰਦ ਲੋਕ ਨੇ, ਉਹਨਾਂ ਦੇ ਮਨ ਤੇ ਬਹੁਤ ਵੱਡਾ ਇਸ ਵੇਲੇ ਕੁਐਸਚਨ ਮਾਰਕ ਹੈ ਸਰਕਾਰ ਪ੍ਰਤੀ ਵੀ ਔਰ ਇਸ ਵਿਵਸਥਾ ਦੇ ਪ੍ਰਤੀ ਵੀ। ਹੁਣ ਸਰਕਾਰ ਦਾ ਕਹਿਣਾ ਹੈ ਕਿ ਇਹ ਲੋਕ ਬਾਹਰ ਬੈਠੇ ਨੇ ਜਿਹੜੇ ਕਤਲ ਕਰਾਉਂਦੇ ਨੇ, ਤੇ ਫਿਰ ਭਾਈ ਇਹ ਕਿਹੜਾ ਕਿਦਣ ਦਾ ਉਹਨਾਂ ਨੇ ਸ਼ੁਰੂ ਕੀਤਾ ਹੈ? ਇਹ ਤੇ ਪਿਛਲੇ ਜਦੋਂ ਦੀ ਸਰਕਾਰ ਬਣੀ ਉਦੋਂ ਤੇ ਬਹੁਤ ਜ਼ਿਆਦਾ ਸਪੀਡ ਵਧੀ ਹੋਈ ਹੈ, ਤੇ ਤੁਹਾਨੂੰ ਤੇ ਬਹੁਤ ਲੰਬਾ ਸਮਾਂ ਕਾਰਵਾਈ ਕਰਕੇ ਜਾਂ ਤੁਸੀਂ ਕਿਸੇ ਵੀ ਅਹ, ਜੇ ਸੈਂਟਰ ਗਵਰਨਮੈਂਟ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਸੀ ਤੁਹਾਨੂੰ, ਤੇ ਕਰਨਾ ਚਾਹੀਦਾ ਸੀ। ਦੇਖੋ, ਅਸੀਂ ਇੰਡੀਅਨ ਹੈ, ਵੀ ਆਰ ਇੰਡੀਅਨ। ਸਾਡਾ ਫਰਜ਼ ਬਣਦਾ ਹੈ ਕਿ ਜਿੱਥੇ ਸਟੇਟ ਜਿੱਥੇ ਸਟੇਟ ਹੁਣ ਜੇ ਬਾਹਰ ਦੇ ਕਿਸੇ ਕੰਟਰੀ ਤੋਂ ਲੈ ਕੇ ਆਉਣਾ ਜਾਂ ਕੋਈ ਗੱਲਬਾਤ ਕਰਨੀ ਹੈ, ਤੇ ਉਹ ਸੈਂਟਰ ਗਵਰਨਮੈਂਟ ਹੀ ਕਰ ਸਕਦੀ ਹੈ, ਇੰਡੀਅਨ ਗਵਰਨਮੈਂਟ ਹੀ ਕਰ ਸਕਦੀ ਹੈ। ਆਪਾਂ ਨੂੰ ਕੋਈ ਇਹੋ ਜਿਹਾ ਹੱਲ ਕੱਢਣਾ ਚਾਹੀਦਾ ਹੈ ਕਿ ਜਿਹੜੇ ਜੇਕਰ ਤੁਹਾਨੂੰ ਤੁਸੀਂ ਉਹਦੇ ਨਾਲ ਨਹੀਂ ਗੱਲ ਸਕਦੇ, ਸਾਡੀ ਆਪੋਜੀਸ਼ਨ ਲੀਡਰ ਹੈ, ਕੋਈ ਕਮੇਟੀ ਇਹੋ ਜਿਹੀ ਬਣਾ ਕੇ ਜਾਓ ਜਿਹੜੀ ਸੈਂਟਰ ਨਾਲ ਗੱਲ ਕਰੇ, ਤਾਂ ਕਿ ਭਾਈ ਆਹ ਸਾਡੇ ਹਾਲਾਤ ਨੇ, ਤੁਸੀਂ ਬੰਦੇ ਬਾਹਰ ਬੈਠੇ, ਸਾਡੇ ਚਿੱਟੇ ਦਿਨ ਲੋਕ ਮਰਦੇ ਜਾ ਰਹੇ ਨੇ, ਬੁਰੇ ਹਾਲਾਤ ਨੇ। ਪਤਾ ਜਿਹੜਾ ਵਪਾਰੀ ਬੰਦਾ ਕਾਰੋਬਾਰ ਕਰਨ ਵਾਲਾ ਉਹਦੇ ਦਹਿਸ਼ਤ ਆ, ਗੋਲੀਆਂ ਚੱਲਣ ਡੀਆਂ ਨੇ, ਐਨ ਆਰ ਆਈ ਕਤਲ ਹੋ ਰਹੇ ਨੇ, ਕੋਈ ਮਤਲਬ ਬਿਲਕੁਲ ਅਹ, ਵਪਾ- ਖਿਡਾਰੀ ਮਰੇ, ਮਤਲਬ ਅਹ, ਭੀੜ ਦੇ ਵਿੱਚ ਖੜੇ ਹੋ ਕੇ ਮਾਰ, ਮਤਲਬ ਇੰਨਾ ਨਿਡਰਤਾ ਵਾਲਾ ਕੰਮ ਹੈ ਵੀ ਭੀੜ ਤੋਂ ਵੀ ਨਹੀਂ ਡਰਦੇ। ਬੰਦਾ ਕਹਿੰਦਾ ਨਹੀਂ ਯਾਰ, ਬਹੁਤੀ ਭੀੜ 'ਚ ਨਹੀਂ ਕੁਝ ਕਰਨਾ, ਕਿ ਲੋਕ ਡਰਦੇ। ਹੁਣ ਦੇਖੋ ਵਿਆਹ ਜਿੱਦਾਂ ਮਾਰਿਆ, ਪੂਰਾ ਵਿਆਹ ਚੱਲਣ ਡਿਆ, ਔਰ ਜਿੱਦਾਂ ਅਹ, ਰਾਣਾ ਅਹ, ਜਿਹੜਾ ਪਲੇਅਰ ਮਾਰਿਆ ਸੀ ਅੱਜ ਬਲਾਚੌਰੀਆ, ਉਹ ਵੀ ਤੁਸੀਂ ਦੇਖੋ ਵਿੱਚ ਇੰਨੇ ਵੱਡੇ ਹਜੂਮ ਦੇ ਵਿੱਚ ਮਾਰ ਦੇਣਾ।
ਬਲਾਚੌਰੀਆ।
ਸੋ ਇਹਦਾ ਮਤਲਬ ਹੈ ਕਿ ਇਹ ਇਸ ਨਾਲ ਨਜਿੱਠਣ ਵਾਸਤੇ ਪੰਜਾਬ ਸਰਕਾਰ ਨੂੰ ਬਹੁਤ ਸਿਰਤਾ ਨਾ ਕਹੇ ਨਹੀਂ ਕਿ ਮੁਕਾਬਲਾ ਬਣਾਤਾ ਮਾਰਤੀ, ਇਹ ਕੋਈ ਹੱਲ ਨਹੀਂਗਾ। ਉਹ ਤੇ ਫੇਰ ਬਾਹਰ ਬੈਠੇ ਆ, ਉਹ ਤੇ ਕਿਸੇ ਹੋਰ ਨੂੰ ਹਾਇਰ ਕਰਕੇ ਹੋਰ ਕੋਈ ਕੰਮ ਕਰ ਦੇਣਗੇ। ਸਾਡਾ ਤੇ ਮਕਸਦ ਇਹ ਹੈ ਕਿ ਜੇ ਜੇ ਸਰਕਾਰ ਦੀ ਕੋਈ ਸੈਂਟਰ ਨਾਲ ਗੱਲ ਹੈ ਜਾਂ ਸੈਂਟਰ ਨਹੀਂ ਸੁਣਦਾ, ਤੁਹਾਨੂੰ ਸਾਰੀਆਂ ਪਾਰਟੀਆਂ ਨੂੰ ਇੱਕ ਇੱਕ ਹੰਗਾਮੀ ਮੀਟਿੰਗ ਹੋਣੀ ਚਾਹੀਦੀ ਹੈ, ਜਿਹਦੇ 'ਚ ਸਾਰੀਆਂ ਪਾਰਟੀਆਂ ਦੇ ਮੁਖੀ ਜਿਹੜੇ ਹੈ ਉਹ ਆਉਣੇ ਚਾਹੀਦੇ ਨੇ ਔਰ ਸਾਰਿਆਂ ਦਾ ਜ਼ਿੰਮੇਵਾਰੀ ਬਣਦੀ ਹੈ ਕਿ ਕੇਂਦਰ ਸਰਕਾਰ ਤੇ ਦਬਾਅ ਬਣਾਉਣ। ਸਭ ਤੋਂ ਵੱਡੀ ਜ਼ਿੰਮੇਵਾਰੀ ਮੌਜੂਦਾ ਸਰਕਾਰ ਦੀ ਹੈ, ਮਾਨ ਸਾਹਿਬ ਦੀ ਹੈ, ਸੀਐਮ ਸਾਹਿਬ ਦੀ, ਕਿ ਉਹ ਇਹਦੇ ਤੇ ਗੰਭੀਰਤਾ ਨਾਲ ਵਿਚਾਰ ਕਰਨ। ਇਹ ਨਾ ਕਹਿਣ ਕਿ ਮੈਂ ਬੰਦੇ ਮਾਰ ਤੇ ਫੜ ਲਏ। ਦੇਖੋ, ਇਹਦੇ ਨਾਲ ਹੱਲ ਨਹੀਂ ਹੋਣਾ। ਲੰਬਾ ਸਮਾਂ ਹੋ ਗਿਆ ਬਾਹਰ ਬੈਠੇ ਹੋਏ, ਜਿੰਨੇ ਕਤਲ ਪੰਜਾਬ 'ਚ ਹੋ ਗਏ ਨੇ, ਇਸ ਵੇਲੇ ਯੂਪੀ ਨਾਲੋਂ ਵੀ ਮਾੜਾ ਹਾਲਾਤ ਲੋਕ ਵੇਖਦੇ ਨੇ ਪੰਜਾਬ ਦੇ ਜੋ ਇਸ ਵੇਲੇ ਬਣੇ ਪਏ।
ਪਰ ਲੱਗਦਾ ਕਿ ਅਜਿਹੇ ਚ ਇਹਨਾਂ ਹਾਲਾਤਾਂ 'ਚ ਕੋਈ ਇਨਵੈਸਟਮੈਂਟ ਆ ਸਕਦੀ ਪੰਜਾਬ 'ਚ? ਇੰਜ ਲੱਗ ਰਿਹਾ ਕਿ ਇੱਥੋਂ ਇੰਡਸਟਰੀ ਮਾਈਗ੍ਰੇਟ ਹੋ ਜਾਊਗੀ।
ਇਨਵੈਸਟਮੈਂਟ ਤੇ ਇਨਵੈਸਟਮੈਂਟ ਤੇ ਮਾਈਗ੍ਰੇਟ ਹੋ ਰਹੀ ਹੈ। ਇਹ ਤੁਹਾਨੂੰ ਬਹੁਤ ਭੁਲੇਖਾ ਹੈ, ਇਨਵੈਸਟਮੈਂਟ ਆ ਨਹੀਂ ਰਿਹਾ। ਕੋਈ ਵੱਡੀ ਕੰਪਨੀ ਜੋ ਕੰਮ ਕਰਨ ਆ ਰਹੀ ਹੈ, ਉਹਦਾ ਛੋ- ਸਿਸ- ਛੋਟੇ ਸਿਸਟਮ ਤੇ ਕੀ ਅਸਰ ਹੈ? ਉਹਨਾਂ ਨੂੰ ਕੀ ਮਿਲਣਾ ਉਸ ਕੰਪਨੀ 'ਚੋਂ? ਉਹ ਤੇ ਵੱਡਾ ਵੱਡੀ ਇਨਵੈਸਟਮੈਂਟ ਹੈ, ਨਾ ਉਹਨੂੰ ਕਿਸੇ ਗੈਂਗਸਟਰ ਦਾ ਖਤਰਾ, ਨਾ ਉਹਨੂੰ ਕਿਸੇ ਪ੍ਰਸ਼ਾਸਨ ਦਾ ਅਮ, ਲੋੜ ਹੈ, ਕਿਉਂਕਿ ਉਹ ਤੇ ਉਹ ਤੇ ਇੱਕ ਮਤਲਬ ਸਟਰਕਚਰ ਬਣਿਆ ਪਿਆ ਬਹੁਤ ਵੱਡਾ ਉਹਨਾਂ ਦਾ ਇੰਟਰਨੈਸ਼ਨਲ ਲੈਵਲ ਤੇ। ਬਟ ਜਿਹੜਾ ਛੋਟਾ ਅਹ, ਕਮਾਈ ਕਰਦਾ, ਜਿਹੜਾ ਕੋਈ ਕਸਬੇ 'ਚ ਬੈਠਾ, ਜਿਹੜਾ ਕੋਈ ਮੁਹੱਲੇ 'ਚ ਬੈਠਾ ਹੈ, ਜਿਹੜਾ ਕੋਈ ਸ਼ਹਿਰ 'ਚ ਬੈਠਾ ਹੈ, ਜਿਹਨੇ ਜਿਹਦੀ ਪੁਸ਼ਤੈਨੀ ਕੰਮ ਨੇ, ਅੱਜ ਉਹਨਾਂ ਨੂੰ ਹਾਲਤ ਪੁੱਛੋ ਨਾ। ਤਰਨ ਤਾਰਨ ਚਲੇ ਜਾਓ, ਡੇਰਾ ਬਾਬਾ ਨਾਨਕ ਚਲੇ ਜਾਓ, ਜਿੰਨੀਆਂ ਮੰਡੀਆਂ ਵਾਲੇ ਮਾਲਵੇ ਵਾਲੇ ਬੰਨੇ ਚਲੇ ਜਾਓ, ਕੋਈ ਬੰਦਾ ਨਹੀਂ ਛੱਡਿਆ ਜਿੱਥੋਂ ਪੈਸੇ ਫਿਰੌਤੀਆਂ ਵਸੂਲ ਨਹੀਂ ਹੋਈਆਂ। ਸੋ ਇਹਦੇ ਤੇ ਸਰਕਾਰ ਨੂੰ ਗੰਭੀਰ ਹੋਣਾ ਚਾਹੀਦਾ। ਸਰਕਾਰ ਨੂੰ ਸਰਕਾਰ ਜੇ ਕਹੇ ਜੀ ਮੈਂ ਨਹੀਂ ਕਰ ਸਕਦੀ, ਬੰਦੇ ਬਾਹਰ ਬੈਠੇ, ਫਿਰ ਇਹਦਾ ਮਤਲਬ ਤੁਸੀਂ ਫੇਲ ਜੇ।
ਸੋ ਇਸ ਕਰਕੇ ਸਰਕਾਰ ਪੂਰੀ ਗੰਭੀਰਤਾ ਨਾਲ ਇਸ ਮਸਲੇ ਨੂੰ ਲਵੇ।